ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਐਤਕੀ ਪੰਜਾਬ ਦੇ ਵਿੱਚ ਰਿਕਾਰਡ ਟੁੱਟ ਗਏ ਨੇ। ਮੈਂ ਕੁਝ ਬੋਲਾਂ ਉਹਦੇ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਵੇਖੋ ਇੱਕ ਵਾਰੀ।
ਇਹ ਬਾਈ 1 ਕਿੱਲਾ 14 ਮਰਲੇ, ਜਾਣੀ 8 ਕਨਾਲਾਂ 14 ਮਰਲੇ ਜਗ੍ਹਾ ਵੱਢੀ ਹੈ। ਉਹਦੇ ਵਿੱਚੋਂ ਆਹ ਮੈਂ ਕੰਡੇ 'ਤੇ ਤੁਲਾਈ ਆ ਹੁਣ, ਤੇ 36 ਕੁਇੰਟਲ 65 ਕਿੱਲੋ ਤਾਂ ਕੰਡੇ 'ਤੇ ਹੋ ਗਈ। ਬਾਕੀ ਜਿਹੜਾ ਮੈਂ ਬਾਈ ਕੰਬਾਈਨ ਦਾ ਟੈਂਕ ਸਾਫ਼ ਕਰਨ ਦੇ ਲਈ ਕੱਟ ਲਾਇਆ ਤਾ, ਤੇ ਬਾਈ ਉਹ ਵੀ ਮੈਂ ਆਹ ਟੈਂਪੂ ਦੇ ਵਿੱਚ ਪਈ ਆ, ਹੈ ਨਾ। ਤਕਰੀਬਨ ਇਹ 2 ਕੁ ਕੁਇੰਟਲ ਇਹ ਹੋਊਗੀ।
ਸੋ ਸੁਣ ਲਿਆ ਤੁਸੀਂ, ਬਿਲਕੁਲ ਤੁਸੀਂ ਸੁਣ ਲਿਆ ਹੋਣਾ ਹੈ ਚੰਗੀ ਤਰ੍ਹਾਂ। ਜੇਕਰ ਤੁਹਾਨੂੰ ਹਾਲੇ ਵੀ ਪਤਾ ਨਹੀਂ ਲੱਗਾ ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਇਹ ਜੋ ਵੀ ਇਨਸਾਨ ਨੇ, ਇਹ ਦੱਸਦੇ ਨੇ ਕਿ ਮੇਰਾ ਇੱਕ ਕਿੱਲੇ ਦੇ ਵਿੱਚੋਂ ਕਣਕ ਦਾ 38 ਕੁਇੰਟਲ ਝਾੜ ਨਿਕਲਿਆ ਹੈ। 30 ਤੇ 8, 20 ਤੇ 8 ਨਾ ਤੁਸੀਂ ਸਮਝੀ ਜਾਇਓ ਜੇ ਕਿਤੇ, 30 ਤੇ 8, 38 ਕੁਇੰਟਲ ਕਿੱਲੇ ਦਾ ਝਾੜ ਇਹਨਾਂ ਦੇ ਦੱਸਣ ਮੁਤਾਬਕ, ਯਾਨੀ ਕਿ ਇਹਨਾਂ ਦੇ ਕਿੱਲੇ ਦੇ ਵਿੱਚੋਂ ਨਿਕਲਿਆ ਹੈ। ਜਿਵੇਂ ਕਿ ਮੈਂ ਪਹਿਲਾਂ ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਗੱਲ ਕੀਤੀ ਹੈ ਕਿ ਐਤਕੀ ਰਿਕਾਰਡ ਟੁੱਟ ਗਏ ਨੇ। ਰਿਕਾਰਡ ਟੁੱਟੇ ਕਾਹਦੇ ਨੇ? ਰਿਕਾਰਡ ਦੋਸਤੋ ਟੁੱਟ ਗਏ ਨੇ ਝੂਠ ਮਾਰਨ ਦੇ, ਰਿਕਾਰਡ ਟੁੱਟ ਗਏ ਨੇ ਗੱਪਾਂ ਮਾਰਨ ਦੇ, ਰਿਕਾਰਡ ਟੁੱਟ ਗਏ ਨੇ ਚਮਚਾਗਿਰੀ ਕਰਨ ਦੇ, ਰਿਕਾਰਡ ਤੋੜ ਦਿੱਤੇ ਨੇ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਨੇ, ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ ਨੇ, ਸਰਕਾਰੀ ਜਿਹੜੇ ਬੀਜ ਖੋਜ ਕੇਂਦਰ ਨੇ, ਉਹਨਾਂ ਨੇ ਰਿਕਾਰਡ ਤੋੜ ਦਿੱਤੇ ਨੇ। ਇੰਨੇ ਜ਼ਿਆਦੇ ਵੱਡੇ ਪੱਧਰ ਤੇ ਕਿਸਾਨਾਂ ਨੂੰ ਬੇਵਕੂਫ ਬਣਾਉਣ ਦੇ ਉਹਨਾਂ ਨੇ ਰਿਕਾਰਡ ਤੋੜ ਦਿੱਤੇ ਨੇ। ਸਾਡੇ ਕੋਲ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਵੈਸੇ ਤਾਂ ਇਹ ਕੋਈ ਨਵੀਂ ਰਿਪੋਰਟ ਨਹੀਂ ਗੀ। ਜ਼ਿਮੀਂਦਾਰ ਹਰ ਸਾਲ ਜਿਹੜੇ ਕੁਝ ਜ਼ਿਆਦੇ ਫੁਕਰੇ ਕਹਿ ਲਓ ਉਹਨਾਂ ਨੂੰ ਜਾਂ ਝੂਠੇ ਕਹਿ ਲਓ, ਉਹ 40-40 ਕੁਇੰਟਲ ਤੱਕ ਵੀ ਕਿੱਲੇ ਦਾ ਝਾੜ ਕੱਢ ਦਿੰਦੇ ਨੇ ਇੱਕ ਕਿੱਲੇ ਦੇ ਵਿੱਚੋਂ। ਪਰ ਅਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਨਹੀਂ ਕਰਦੇ। ਸਾਨੂੰ ਪਤਾ ਹੁੰਦਾ ਹੈ ਕਿ ਉਹ ਝੂਠ ਬੋਲਦੇ ਨੇ ਜਾਂ ਉਹਨਾਂ ਦੀ ਜ਼ਮੀਨ ਵੱਧ ਘੱਟ ਹੈ ਜਾਂ ਕੁਝ ਵੀ ਹੈ, ਕਿਉਂਕਿ 40 ਕੁਇੰਟਲ ਕਿੱਲੇ ਦੇ ਵਿੱਚੋਂ ਕਣਕ ਕਿਸੇ ਵੀ ਹਾਲ ਦੇ ਵਿੱਚ ਸੰਭਵ ਹੀ ਨਹੀਂ ਹੈ। ਜਿਹੜੇ ਅੱਜ ਕੱਲ੍ਹ ਬੀਜ ਚੱਲੀ ਜਾਂਦੇ ਨੇ, ਜਿੰਨੇ ਵੀ ਬੀਜ ਨੇ, ਜਿਹੜੇ ਨਵੇਂ ਪੁਰਾਣੇ, ਜਿਹੜਾ ਕੋਈ ਵੀ ਤੁਹਾਡਾ ਬੀਜ ਹੈ, 38-40 ਕੁਇੰਟਲ ਕਿੱਲੇ ਦਾ ਝਾੜ ਕਦੇ ਵੀ ਤੁਹਾਡੀ ਕਣਕ ਨਹੀਂ ਦੇ ਸਕਦੀ। ਪਰ ਹੱਦ ਤੇ ਉਦੋਂ ਹੋ ਗਈ ਜਦੋਂ ਇਹੋ ਜਿਹੇ ਜ਼ਿਮੀਂਦਾਰਾਂ ਦੀਆਂ ਵੀਡੀਓ ਚੁੱਕ ਚੁੱਕ ਕੇ ਜਾਂ ਕੁਝ ਫੋਟੋਆਂ ਚੁੱਕ ਚੁੱਕ ਕੇ ਜਾਂ ਇਹਨਾਂ ਦੀ ਇਨਫੋਰਮੇਸ਼ਨ ਜਿਹੜੀ ਏ ਯੂਨੀਵਰਸਿਟੀਆਂ ਨੇ ਆਪਣੀਆਂ ਵੈਬਸਾਈਟਾਂ ਦੇ ਉੱਤੇ ਪੋਸਟ ਕਰਨੀ ਸ਼ੁਰੂ ਕਰ ਦਿੱਤੀ ਕਿ ਆਹ ਵੇਖੋ ਜੀ, ਸਾਡੀ ਵੈਰਾਈਟੀ ਦਾ ਫਲਾਣੇ ਜ਼ਿਮੀਂਦਾਰ ਨੇ 38 ਕੁਇੰਟਲ ਝਾੜ ਕੱਢ ਲਿਆ। ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਹ ਜ਼ਿਮੀਂਦਾਰ ਹੈ ਜਿਹਦੀ ਆਪਾਂ ਗੱਲ ਇਸ ਵੀਡੀਓ ਦੇ ਵਿੱਚ ਕਰੀ ਜਾਂਦੇ ਹਾਂ, ਜਿਹਨੂੰ ਯੂਨੀਵਰਸਿਟੀਆਂ ਪ੍ਰਮੋਟ ਕਰੀ ਜਾਂਦੀਆਂ ਨੇ ਕਿ ਇਹਨੇ 38 ਕੁਇੰਟਲ ਝਾੜ ਇੱਕ ਕਿੱਲੇ ਦੇ ਵਿੱਚੋਂ ਕੱਢ ਲਿਆ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੇਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜ਼ਿਮੀਂਦਾਰ ਨੇ। ਮੈਂ ਤੁਹਾਨੂੰ ਦੱਸ ਸਕਦਾ ਕਿ ਫਤਿਹਗੜ੍ਹ ਸਾਹਿਬ ਦੀ ਕਿਹੜੇ ਇਲਾਕੇ ਦੀ ਜ਼ਮੀਨ ਕਿਵੇਂ ਦੀ ਏ, ਉੱਥੋਂ ਦਾ ਪਾਣੀ ਕਿਵੇਂ ਦਾ ਏ, ਤੇ ਮੈਂ ਲਿਖ ਕੇ ਤੁਹਾਨੂੰ ਗਰੰਟੀ ਦੇਣਾ ਹੈ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਜੇਕਰ ਕੋਈ ਜ਼ਿਮੀਂਦਾਰ 33 ਕੁਇੰਟਲ ਵੀ ਕਿੱਲੇ ਦਾ ਝਾੜ ਕਣਕ ਦਾ ਕੱਢ ਦਵੇ ਤਾਂ ਉਹਨੂੰ 2 ਲੱਖ ਰੁਪਈਆ ਇਨਾਮ ਮੈਂ ਦਊਂਗਾ। ਜ਼ਮੀਨ ਦੀ ਮਿਣਤੀ ਕਰਕੇ, ਕ੍ਰੌਪ ਕਟਿੰਗ ਕਰਕੇ ਉਹਦੀ ਕਣਕ ਜਿਹੜੀ ਅਸੀਂ ਕੱਟ ਲਵਾਂਗੇ।
ਜੇ ਉਹਨੇ 33 ਕੁਆਂਟਲ ਝਾੜ ਵੀ ਕਿੱਲੇ ਦਾ ਦੇ ਦਿੱਤਾ, ਜਿਸ ਤਰ੍ਹਾਂ ਇਹ ਜ਼ਿਮੀਂਦਾਰ ਦੱਸੀ ਜਾਂਦਾ ਹੈ ਕਿ 38 ਕੁਆਂਟਲ ਦੇ ਦਿੱਤਾ ਹੈ, ਤੇ ਯੂਨੀਵਰਸਿਟੀਆਂ ਉਹਨੂੰ ਸ਼ੇਅਰ ਕਰੀ ਜਾਂਦੀਆਂ ਨੇ। ਜਿਹੜੇ ਚਮਚੇ ਨੇ ਯੂਨੀਵਰਸਿਟੀਆਂ ਦੇ, ਉਹ ਉਦੋਂ ਵੀ ਜ਼ਿਆਦਾ ਵਧਾ ਚੜ੍ਹਾ ਕੇ ਸ਼ੇਅਰ ਕਰੀ ਜਾਂਦੇ ਨੇ ਬਿਨਾਂ ਸੋਚੇ ਸਮਝੇ। ਮੈਨੂੰ ਹੈਰਾਨੀ ਉਦੋਂ ਹੁੰਦੀ ਹੈ ਕਿ ਆਪਾਂ ਕਿੰਨੇ ਥੱਲੜੇ ਲੈਵਲ 'ਤੇ ਗਿਰ ਸਕਦੇ ਹਾਂ ਕਿਸੇ ਦੀ ਚਮਚਾਗਿਰੀ ਕਰਨ ਦੇ ਵਿੱਚ, ਜਦ ਕਿ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਇੰਨਾ ਝਾੜ ਕਣਕ ਦਾ ਅੱਜ ਦੇ ਸਮੇਂ ਦੇ ਵਿੱਚ ਸੰਭਵ ਹੀ ਨਹੀਂ ਹੈ, ਪਰ ਫਿਰ ਵੀ ਆਪਾਂ ਇਹਨਾਂ ਚੀਜ਼ਾਂ ਨੂੰ ਵਧਾਉਂਦੇ ਹਾਂ ਅੱਗੇ ਤੋਂ ਅੱਗੇ। ਕਿਉਂ ਵਧਾਉਂਦੇ ਹਾਂ? ਕਿ ਇਹਨਾਂ ਦਾ ਬੀਜ ਜ਼ਿਆਦਾ ਵਿਕੇ ਫਿਰ ਜ਼ਿਮੀਂਦਾਰਾਂ ਦਾ, ਜਾਂ ਯੂਨੀਵਰਸਿਟੀਆਂ ਦਾ ਫੋਕਾ ਹੀ ਨਾ ਬਣ ਜਾਵੇ। ਝੂਠ ਵੀ ਇੱਕ ਹੱਦ ਤੱਕ ਹੁੰਦਾ ਹੈ, ਝੂਠ ਦਾ ਵੀ ਇੱਕ ਲੈਵਲ ਹੁੰਦਾ ਹੈ, ਪਰ ਤੁਸੀਂ ਤੇ ਝੂਠ ਦੇ ਲੈਵਲ ਵੀ ਸਾਰੇ ਤੋੜ ਦਿੱਤੇ ਨੇ। ਮੈਨੂੰ ਲੱਗਦਾ 38 ਕੁਆਂਟਲ ਜਿਹੜਾ ਇਹ ਤੇ ਸਾਰੇ ਹੀ ਲੈਵਲ ਹੁਣ ਨੱਪ ਦਿੱਤੇ ਨੇ ਤੁਸੀਂ, ਇਹਦੋਂ ਤੇ ਉੱਤੇ ਤਾਂ ਹੁਣ ਕੁਝ ਰਹਿ ਹੀ ਨਹੀਂ ਗਿਆ। ਸਭ ਤੋਂ ਜਿਹੜੀ ਵੱਡੀ ਵੇਖੋ ਗੱਲ ਕੀ ਹੈ ਇਸ ਵਿੱਚ, ਜਿਹੜੀ ਚੀਜ਼ ਫੈਲਾਈ ਜਾ ਰਹੀ ਹੈ ਕਿ ਇਹ ਜਿਹੜਾ ਜ਼ਿਮੀਂਦਾਰ ਹੈ, ਇਹਦੀ ਜ਼ਮੀਨ ਦੇ ਵਿੱਚ ਕਿਸੇ ਵੀ ਯੂਨੀਵਰਸਿਟੀ ਨੇ, ਕਿਸੇ ਕਰਮਚਾਰੀ ਨੇ ਜਾਂ ਕਿਸੇ ਯੂਨੀਵਰਸਿਟੀ ਦੇ ਚਮਚੇ ਨੇ ਜਾ ਕੇ ਵੇਖਿਆ ਨਹੀਂ ਗਾ ਜ਼ਮੀਨ ਦੇ ਵਿੱਚ। ਕਿਸੇ ਨੇ ਜ਼ਮੀਨ ਦੀ ਮਿਣਤੀ ਨਹੀਂ ਕੀਤੀ ਕਿ ਇਹ ਸੱਚ ਬੋਲਦਾ ਹੈ ਕਿ ਝੂਠ ਬੋਲਦਾ ਹੈ। ਕਿਸੇ ਨੇ ਕ੍ਰੌਪ ਕਟਿੰਗ ਨਹੀਂ ਕੀਤੀ ਕਿ ਜਾ ਕੇ ਕਿ ਕ੍ਰੌਪ ਕਟਿੰਗ ਕੀਤੀ ਹੈ ਤੇ ਉਹਦੇ ਤੋਂ ਬਾਅਦ ਦੇ ਵਿੱਚ ਇੰਨਾ ਝਾੜ ਨਿਕਲਿਆ ਹੈ, ਤੇ ਉਹਨੂੰ ਫਿਰ ਆਪਾਂ ਪੋਸਟ ਕਰੀ ਜਾਂਦੇ ਹਾਂ। ਸਿਰਫ ਜੋ ਉਹ ਕਹੀ ਜਾਂਦਾ ਹੈ, ਜਿਹੜਾ ਝੂਠ ਉਹ ਮਾਰੀ ਜਾਂਦਾ ਹੈ, ਉਸੇ ਝੂਠ ਨੂੰ ਚੁੱਕ ਚੁੱਕ ਕੇ ਅੱਗੇ ਤੋਂ ਅੱਗੇ ਫੈਲਾਈ ਜਾਂਦੇ ਨੇ ਤੇ ਪੰਜਾਬ ਹਰਿਆਣੇ ਦੇ ਕਿਸਾਨਾਂ ਨੂੰ ਬੜੇ ਵੱਡੇ ਪੱਧਰ ਤੇ ਮੂਰਖ ਬਣਾਈ ਜਾਂਦੇ ਨੇ। ਮੈਂ ਸੋਚਦਾ ਕਿ ਇਹਦੇ ਨਾਲੋਂ ਵੱਡਾ ਝੂਠ ਅੱਜ ਤੱਕ ਕਦੇ ਕਿਸੇ ਯੂਨੀਵਰਸਿਟੀ ਨੇ ਨਹੀਂ ਬੋਲਿਆ ਹੋਣਾ ਜਾਂ ਕਦੇ ਕਿਸੇ ਨੇ ਫੈਲਾਇਆ ਨਹੀਂ ਹੋਣਾ, ਜਿੰਨਾ ਇਸ ਵਾਰ ਫੈਲਾ ਦਿੱਤਾ ਗਿਆ ਹੈ ਕਣਕ ਦੇ ਝਾੜ ਨੂੰ ਲੈ ਕੇ। ਇਹ ਜ਼ਿਮੀਂਦਾਰ ਜਿਹੜਾ ਚਰਨਾਥਲ ਪਿੰਡ ਦਾ ਹੈ, ਚਰਨਾਥਲ ਪਿੰਡ ਦੀ ਧਰਤੀ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਸਾਡੇ ਉੱਥੇ ਬਹੁਤ ਚੰਗੇ ਮਿੱਤਰ ਵੀ ਨੇ, ਸਾਡੀ ਰਿਸ਼ਤੇਦਾਰੀ ਵੀ ਏ। ਉਹ ਪਿੰਡ ਦੀ ਜ਼ਮੀਨ ਜਿਹੜੀ ਏ, ਜਿੱਥੋਂ ਤੱਕ ਮੈਂ ਸਮਝਦਾ ਕਿ ਜੇਕਰ ਉਸ ਪਿੰਡ ਦੇ ਵਿੱਚੋਂ 22 ਕੁਆਂਟਲ ਵੀ 23 ਕੁਆਂਟਲ ਕਣਕ ਨਿਕਲ ਆਵੇ ਤਾਂ ਬੜੀ ਵੱਡੀ ਗੱਲ ਬਣ ਜਾਂਦੀ ਏ। ਪਰ ਜਿਹੜੀਆਂ ਯੂਨੀਵਰਸਿਟੀਆਂ ਪੋਸਟ ਕਰੀ ਜਾਂਦੀਆਂ ਨੇ, ਅਸੀਂ ਪ੍ਰਾਈਵੇਟ ਵਾਲਿਆਂ ਨੂੰ ਤੇ ਚਲੋ ਅਸੀਂ ਵੀ ਉਹਨਾਂ ਨੂੰ ਨਿੰਦਦੇ ਹਾਂ ਕਿ ਤੁਸੀਂ ਇੰਨਾ ਵਧਾ ਚੜ੍ਹਾ ਕੇ ਬੋਲਦੇ ਹੋ, ਤੁਸੀਂ ਆਪਣੇ ਬੀਜ ਵੇਚਣ ਦੇ ਮਾਰੇ ਠੱਗਦੇ ਹੋ। ਫਿਰ ਇਹਦਾ ਮਤਲਬ ਹੁਣ ਅਸੀਂ ਇਹ ਵੀ ਸਮਝ ਲਈਏ ਕਿ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਨੇ ਉਹ ਵੀ ਝੂਠ ਬੜੇ ਵੱਡੇ ਪੱਧਰ 'ਤੇ ਬੋਲਦੀਆਂ ਨੇ ਤੇ ਪ੍ਰਾਈਵੇਟ ਵਾਲਿਆਂ ਦੇ ਨਾਲੋਂ ਵੀ ਕਿਤੇ 10 ਗੁਣਾ ਜ਼ਿਆਦਾ ਵੱਡੇ ਲੈਵਲ 'ਤੇ ਝੂਠ ਬੋਲਦੀਆਂ ਨੇ। ਇਹਦਾ ਮਤਲਬ ਜੇਕਰ ਇਸ ਚੀਜ਼ ਨੂੰ ਲੈ ਕੇ ਝੂਠ ਬੋਲਿਆ ਜਾ ਰਿਹਾ ਹੈ, ਝੂਠ ਪਰੋਸਿਆ ਜਾ ਰਿਹਾ ਹੈ, ਤੇ ਹੋਰ ਕਿੰਨੀਆਂ ਕੁ ਜ਼ਿਆਦੀਆਂ ਚੀਜ਼ਾਂ ਨੂੰ ਲੈ ਕੇ ਝੂਠ ਬੋਲਿਆ ਜਾਂਦਾ ਹੋਵੇਗਾ, ਜਿਨ੍ਹਾਂ ਦੇ ਉੱਤੇ ਸਿਰਫ ਸਾਡੇ ਜ਼ਿਮੀਂਦਾਰ ਇਹ ਸੋਚ ਕੇ ਯਕੀਨ ਕਰ ਲੈਂਦੇ ਨੇ ਕਿ ਇਹ ਗੱਲ ਯੂਨੀਵਰਸਿਟੀ ਨੇ ਕਹੀ ਏ ਜਾਂ ਫਿਰ ਕਿਸੇ ਕਰਮਚਾਰੀ ਨੇ ਕਹੀ ਏ ਯੂਨੀਵਰਸਿਟੀ ਦੇ ਨੇ ਜਾਂ ਕਿਸੇ ਚਮਚੇ ਨੇ ਕਹੀ ਏ ਲਾ ਲਓ, ਤੇ ਆਪਾਂ ਉਹਨਾਂ ਦੇ ਉੱਤੇ ਯਕੀਨ ਕਰ ਲਈਏ। ਪਰ ਅੱਜ ਕੱਲ੍ਹ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਸਰਕਾਰੀ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਉੱਤੇ ਵੀ ਬੜਾ ਵੇਖ ਪਰਖ ਕੇ ਯਕੀਨ ਕਰਨਾ ਚਾਹੀਦਾ ਹੈ ਕਿ ਕਿਤੇ ਐਦਾਂ ਦੀ ਗੱਲ ਨਾ ਨਿਕਲ ਆਵੇ ਜਿੱਦਾਂ ਦੀਆਂ ਗੱਲਾਂ ਇਹ ਆ ਕਣਕ ਦੇ ਝਾੜ ਦੇ ਬਾਰੇ ਫੈਲਾਈ ਜਾਂਦੇ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਜਿਹੜੀਆਂ ਰਿਪੋਰਟਾਂ ਝੂਠੀਆਂ ਚੁੱਕ ਚੁੱਕ ਕੇ। ਸੋ ਤੁਹਾਡਾ ਕੀ ਮੰਨਣਾ ਹੈ? ਤੁਹਾਨੂੰ ਲੱਗਦਾ ਵੀ ਹੈ ਆ, ਸੱਚੀ ਗੱਲ ਦਿਲੋਂ ਦੱਸਿਓ ਜੀ, ਕਿ ਕਣਕ ਦਾ 38 ਕੁਆਂਟਲ ਝਾੜ ਨਿਕਲ ਸਕਦਾ ਹੈ ਕਿਸੇ ਏਰੀਏ ਦੇ ਵਿੱਚ ਪੰਜਾਬ ਦੇ ਵਿੱਚ, ਜੇ ਨਿਕਲ ਸਕਦਾ ਹੈ, ਅਸੀਂ ਇੰਨਾ ਜ਼ੋਰ ਲਾਉਣੇ ਆ, ਅਸੀਂ ਜੇਕਰ ਸਾਡੀ ਕਣਕ 30 ਕੁਆਂਟਲਾਂ ਨੂੰ ਟੱਚ ਕਰ ਜਾਂਦੀ ਹੈ ਤੇ ਮੈਂ ਮੰਨਦਾ ਕਿ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਝਾੜ ਹੋ ਜਾਂਦਾ ਹੈ। ਉਹ 28, 29 ਜਾਂ 30 ਕੁਆਂਟਲ ਨੂੰ ਟੱਚ ਕਰਨ ਦੇ ਵਾਸਤੇ, ਇੰਨਾ ਝਾੜ ਕੱਢਣ ਦੇ ਵਾਸਤੇ ਵੀ ਜਿੰਨੀਆਂ ਜ਼ਿਆਦੀਆਂ ਅਸੀਂ ਜੱਦੋ-ਜਹਿਦਾਂ ਕਰਦੇ ਹਾਂ, ਉਹ ਅਸੀਂ ਜਾਣਦੇ ਹਾਂ ਮੈਨੂੰ ਲੱਗਦਾ। ਤੇ ਉਹ ਵੀ ਨਿਕਲਣਾ ਹੁੰਦਾ ਹੈ ਜਾਂ ਨਹੀਂ ਨਿਕਲਣਾ ਹੁੰਦਾ, ਐਂਡ ਤੇ ਜਾ ਕੇ 20 ਨਹੀਂ ਰਹਿ ਜਾਣਾ, ਉਹ ਮੌਸਮ ਦੇ ਉੱਤੇ ਨਿਰਭਰ ਹੋ ਜਾਂਦਾ ਹੈ। ਭਾਵੇਂ 25 ਨਿਕਲ ਆਵੇ, 20 ਨਿਕਲ ਆਵੇ, ਜੇਕਰ ਉੱਥੇ ਤੱਕ ਝਾੜ ਚਲਿਆ ਜਾਂਦਾ ਹੈ ਤਾਂ ਬਹੁਤ ਜ਼ਿਆਦੀ ਵੱਡੀ ਗੱਲ ਹੋ ਜਾਂਦੀ ਹੈ। ਪਰ ਆਹ ਜਿਹੜੀਆਂ ਚੀਜ਼ਾਂ ਪੰਜਾਬ ਦੇ ਵਿੱਚ ਚੱਲਣ ਲੱਗ ਪਈਆਂ ਨੇ, ਹੁਣ ਤਾਜ਼ੀਆਂ ਹੀ ਪਰੋਸੀਆਂ ਜਾਣ ਲੱਗ ਪਈਆਂ ਨੇ, 38 38 ਕੁਆਂਟਲ ਕਿੱਲੇ ਦੇ ਵਿੱਚੋਂ ਹੀ ਝਾੜ ਕਣਕ ਦਾ ਕੱਢੀ ਜਾਂਦੇ ਨੇ। ਤੁਸੀਂ ਇਹਦੇ ਬਾਰੇ ਕੀ ਆਪਣੇ ਵਿਚਾਰ ਰੱਖਦੇ ਹੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਬਾਕੀ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਵੀ ਕਰਨਾ। ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।